ਕਿੰਨੇ ਦਿਨ ਹੋ ਗਏ?
2-3 ਦਿਨ ਹੋ ਗਏ।
ਅੱਛਾ, ਇਹ ਸੱਟਾਂ ਕਿੱਦਾਂ ਲੱਗੀਆਂ ਇਹ?
ਡਿੱਗ ਡਿੱਗ ਕੇ।
ਕਿੱਥੇ ਡਿੱਗ ਗਏ?
ਆਪੇ।
ਆਪੇ ਡਿੱਗ ਗਏ?
ਤੁਰਿਆ ਨਹੀਂ ਜਾਂਦਾ।
ਤੁਰਿਆ ਨਹੀਂ ਜਾਂਦਾ।
ਸ਼ੂਗਰ ਵਧੀ ਹੋਈ।
ਸ਼ੂਗਰ ਵੀ ਆ?
ਹਾਂਜੀ।
ਪਹਿਲਾਂ ਦਵਾਈ ਖਾਂਦੇ ਸੀ?
ਹਾਂਜੀ।
ਦਵਾਈ ਖਾਂਦੇ ਸੀ ਪਹਿਲਾਂ?
ਹਾਂਜੀ।
ਕੋਈ ਗੱਲ ਨਹੀਂ, ਠੀਕ ਹੈ। ਰੋਟੀ ਇੱਕ ਖਾ ਲਿਓ, ਗਰਮ ਪਾਣੀ ਤੁਸੀਂ ਪੀ ਲਿਆ, ਚਾਹ ਤੁਹਾਨੂੰ ਦਿੰਦੇ ਆ, ਠੀਕ ਹੈ। ਇਹ ਜਿਹੜੀ ਦਰਦ ਕਰਦੀ ਨਾ, ਸਾਰਾ ਸਰੀਰ ਹੀ ਦਰਦ ਕਰ ਰਿਹਾ?
ਸਾਰਾ ਸਰੀਰ ਦੁਖਦਾ।
ਕੋਈ ਗੱਲ ਨਹੀਂ, ਆਪਾਂ ਦਵਾਈ ਦਿੰਦੇ ਆ, ਠੀਕ ਹੈ ਜੀ। ਹਾਂ, ਤੁਹਾਨੂੰ ਸਾਫ਼ ਸਫਾਈ ਜਿਹੜੀ ਆ ਉਹ ਕੱਲ੍ਹ ਸਵੇਰੇ ਕਰਾਂਗੇ ਧੁੱਪੇ, ਠੀਕ ਹੈ। ਇਸ ਵੇਲੇ ਨਹੀਂ ਕਰ ਸਕਦੇ ਨਾ, ਨਹੀਂ ਤਾਂ ਠੰਡ ਲੱਗ ਜਾਣੀ ਆ, ਠੀਕ ਹੈ। ਹਾਂ, ਹੋਰ ਕੋਈ ਗੱਲਬਾਤ?
ਹੋਰ ਕੁਛ ਨਹੀਂ।
ਦੱਸੋ ਕੋਈ ਤਕਲੀਫ ਤੁਹਾਨੂੰ?
ਤਕਲੀਫ ਸਰੀਰ ਦੁਖਦਾ ਸਾਰਾ।
ਸਰੀਰ ਦੁਖਦਾ ਸਾਰਾ। ਕੋਈ ਗੱਲ ਨਹੀਂ ਬਾਪੂ ਜੀ, ਮੈਂ ਤੁਹਾਡਾ ਬੱਚਾ ਹਾਂ, ਠੀਕ ਹੈ। ਹਾਂ, ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨਹੀਂ ਲੈਣੀ, ਠੀਕ ਹੈ। ਹਾਂ, ਬੱਚਾ ਹਾਂ ਮੈਂ ਤੁਹਾਡਾ। ਹਾਂ, ਕੋਈ ਨਹੀਂ। ਤੁਸੀਂ ਕਹਿੰਦੇ ਨਾ ਬੇਸਹਾਰੇ ਨੂੰ ਸਹਾਰੇ ਦੀ ਲੋੜ ਸੀ, ਸਹਾਰਾ ਮਿਲ ਗਿਆ। ਹਾਂ, ਕੋਈ ਗੱਲ ਨਹੀਂ ਬਾਪੂ, ਮੈਂ ਤੇਰਾ ਪੁੱਤ ਹੀ ਹਾਂ, ਠੀਕ ਹੈ? ਠੀਕ ਹੈ ਨਾ? ਹਾਂ, ਚਾਹ ਲਿਆਂਦਾ ਮੈਂ, ਚਾਹ ਪੀ ਲਓ, ਠੀਕ ਹੈ। ਹਾਂ, ਕੱਪੜੇ ਕੱਲ੍ਹ ਨੂੰ ਚੇਂਜ ਕਰਾਂਗੇ।
ਗੋਲੀ ਵੀ ਲੈ ਆਉਣਾ।
ਗੋਲੀ ਵੀ ਦੇ ਦਿੰਦਾ ਮੈਂ, ਠੀਕ ਹੈ? ਠੀਕ ਹੈ। ਹਾਂਜੀ।
ਰੱਬ ਤੁਹਾਡੀ ਲੰਮੀ ਉਮਰ ਕਰੇ।
ਬਾਪੂ ਜੀ, ਤੁਹਾਡੇ ਨਾਲ ਹੀ ਆ, ਤੁਹਾਡੇ ਨਾਲ ਹੀ ਆ। ਤੁਹਾਡਾ ਆਸ਼ੀਰਵਾਦ ਚਾਹੀਦਾ ਬਸ।
ਆਸ਼ੀਰਵਾਦ।
ਹਾਂ।
ਪਰਮਾਤਮਾ ਬਹੁਤ ਭਲੀ ਕਰੇਗਾ ਤੁਹਾਡੀ।
ਤੁਹਾਡਾ ਵੀ ਲੰਬੀ ਉਮਰ ਹਲੇ ਹੈਗੀ ਆ, ਟੈਨਸ਼ਨ ਨਹੀਂ ਲੈਣਾ, ਠੀਕ ਹੈ? ਹਾਂ, ਮੈਂ ਹੈਗਾ ਬੈਠਾ, ਠੀਕ ਹੈ? ਮੈਂ ਪੁੱਤ ਹਾਂ ਤੇਰਾ।
ਠੀਕ ਹੈ ਜੀ।
ਹਾਂ, ਪੁੱਤ ਹਾਂ ਮੈਂ ਤੇਰਾ, ਟੈਨਸ਼ਨ ਨਹੀਂ ਲੈਣੀ ਤੂੰ, ਠੀਕ ਹੈ? ਹਾਂ, ਰੋਣਾ ਨਹੀਂ, ਰੋਣਾ ਨਹੀਂ, ਅੱਖਾਂ 'ਚ ਪਾਣੀ ਨਾ ਲੈ ਕੇ ਆ, ਠੀਕ ਹੈ? ਕੋਈ ਨਹੀਂ, ਮੈਂ ਹੈਗਾ, ਠੀਕ ਹੈ? ਚੱਲ ਕੋਈ ਨਹੀਂ, ਮੈਂ ਚਾਹ ਲੈ ਕੇ ਆਉਂਦਾ ਵਾਂ, ਨਾਲੇ ਗੋਲੀ ਲੈ ਕੇ ਆਉਂਦਾ, ਠੀਕ ਹੈ? ਬਾਥਰੂਮ ਜਾ ਨਹੀਂ ਸਕਦੇ ਨਾ? ਵਿੱਚੇ ਕਰ ਲੈਂਦੇ ਹੋ?
ਤਾਂ ਸਾਈਡ ਤੇ ਕਰ ਸਕਦਾ।
ਸਾਈਡ ਤੇ ਕਰ ਲੈਂਦੇ। ਕੋਈ ਨਹੀਂ, ਆਪਾਂ ਡਾਈਪਰ ਲੈ ਆਉਂਦੇ ਹਾਂ, ਡਾਈਪਰ ਲਾਇਆਂਗੇ, ਠੀਕ ਹੈ?
ਠੀਕ।
ਹਾਂ, ਡਾਈਪਰ ਲਾ ਦਿਆ ਕਰਾਂਗੇ। ਟੋਇਲਟ ਆਉਂਦੀ ਹੈ?
ਟੋਇਲਟ ਨਹੀਂ ਆਉਂਦੀ।
ਨਹੀਂ ਆਉਂਦੀ? ਚਲੋ ਕੋਈ ਨਹੀਂ, ਦੇਖ ਲੈਂਦੇ ਹਾਂ, ਡਾਈਪਰ ਲਾ ਲੈਂਦੇ ਹਾਂ, ਠੀਕ ਹੈ? ਚਲੋ, ਦਿੰਦਾ ਮੈਂ ਗੋਲੀ।
ਕਿੱਦਾਂ ਤੁਸੀਂ? ਠੀਕ ਹੈ। ਰੋਟੀ ਖਾ ਲਈ? ਚਾਹ ਪੀਣੀ? ਚਾਹ? ਚਾਹ ਪੀਣੀ ਹੈ? ਅੱਛਾ, ਅੱਛਾ। ਹੋਰ ਦੁਖਦਾ ਤਾਂ ਨਹੀਂ ਕੁਝ? ਦੁਖਦਾ ਤਾਂ ਨਹੀਂ? ਹੈਂ? ਦੁਖਦਾ? ਅੱਛਾ, ਅੱਛਾ, ਦਵਾਈ ਦੇ ਦਿੰਦੇ ਆ। ਠੀਕ ਆ। ਹੋਰ ਕੋਈ ਖਾਣਾ ਤਾਂ ਨਹੀਂ ਕੁਛ ਨਹੀਂ? ਅੱਛਾ, ਠੀਕ ਹੈ, ਫਿਰ ਕਰਦੇ ਹਾਂ, ਹੈਂ? ਠੀਕ ਹੈ, ਠੀਕ। ਮੈਨੂੰ ਪਾ ਦਿਓ। ਆਹ ਪੱਗ ਬੰਨ੍ਹਣੀ ਸੀ ਇਹਦੇ ਗਾਲੇ ਨੂੰ। ਬੰਦ ਨਹੀਂ ਹੋਣਾ ਆਪਣੀ।
ਬਾਬੂ ਜੀ, ਇੱਕ ਮਿੰਟ ਖੜੇ ਹੋ। ਕਰਤੀ ਸਟਾਰਟ। ਸਤਿ ਸ਼੍ਰੀ ਅਕਾਲ ਭਾਜੀ। ਬਾਊ ਜੀ ਉਹਨਾਂ ਦੇ ਕੋਲ, ਇਹਨਾਂ ਦੇ ਘਰ ਦੇ ਬਾਹਰ ਇੱਕ ਪੇਸ਼ੈਂਟ ਛੱਡ ਗਏ ਸੀਗੇ ਕੋਈ ਰਾਤ ਨੂੰ। ਤੇ ਬਾਊ ਜੀ ਉਹਨਾਂ ਨੇ ਇੱਕ ਰਾਤ ਉਹਨਾਂ ਨੂੰ ਦੇਖਿਆ ਵਾ।
ਦੋ ਰਾਤਾਂ।
ਦੋ ਰਾਤਾਂ ਦੇਖਿਆ ਵਾ। ਤੇ ਉਹਨਾਂ ਨੇ ਬੋਰਡ ਵੀ ਲਾਇਆ ਸੀਗਾ। ਤੇ ਆਪਾਂ ਇੱਥੋਂ ਤੁਰ ਕੇ ਆਏ ਸੀ, ਉਹਨਾਂ ਨੂੰ ਦੇਖਿਆ। ਦੇਖਣ ਤੋਂ ਬਾਅਦ ਆਪਾਂ ਉਹਨਾਂ ਨੂੰ ਇੱਕ ਵਾਰੀ ਲੈ ਕੇ ਚੱਲੇ ਆਂ ਓਲਡ ਏਜ ਹੋਮ, ਬਾਊ ਜੀ ਦੇ ਉਹਨਾਂ ਦੀ ਸਹਿਮਤੀ ਦੇ ਨਾਲ। ਠੀਕ ਹੈ ਜੀ, ਦੋ ਚਾਰ ਜਾਣੇ ਹੋਰ ਸਾਈਨ ਕਰਾਵਾਂਗੇ ਆਪਾਂ। ਠੀਕ ਹੈ ਜੀ, ਪੁਲਿਸ ਨੂੰ ਰਿਪੋਰਟ ਕਰਾਵਾਂਗੇ। ਬਾਊ ਜੀ ਉਹਨਾਂ ਦੀ ਇੱਕ ਵਾਰੀ ਤਸਵੀਰ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਇੱਕ ਵਾਰੀ ਉਹਨਾਂ ਨੂੰ ਦਿਖਾ ਦਿਓ।
ਇਹ ਆ ਜੀ ਬਜ਼ੁਰਗਾਂ ਦਾ ਫੇਸ ਤੇ ਇਹ ਲੜਕਾ ਆਪਣੇ ਕੋਲ ਲੈ ਕੇ ਜਾ ਰਿਹਾ ਆ।
ਹਾਂਜੀ।
ਤੇ ਇਹ ਕਹਿੰਦਾ ਟੇਕ ਕੇਅਰ ਕਰੂੰਗਾ ਮੈਂ।
ਟੇਕ ਕੇਅਰ ਕਰੂੰਗਾ ਜੀ।
ਤੇ ਬਿਲਕੁਲ ਸਹਿਮਤੀ ਦੇ ਨਾਲ, ਕਿਉਂਕਿ ਕੋਈ ਅੰਕਲ ਨੂੰ ਅੱਗੇ ਪਿੱਛੇ ਦੇਖਣ ਵਾਲਾ ਨਹੀਂ ਸੀ, ਇਹ ਰੋਡ ਤੇ ਸੀਗੇ ਐਦਾਂ ਹੀ। ਤੇ ਅੰਕਲ ਨੇ ਟੇਕ ਕੇਅਰ ਕੀਤੀ ਆ 2-3 ਦਿਨ, ਤੇ ਉਸ ਤੋਂ ਬਾਅਦ ਮੁੰਡਾ ਲੈ ਕੇ ਜਾ ਰਿਹਾ। ਤੇ ਬਾਕੀ ਜਿਹੜਾ ਅੱਗੇ ਆ, ਇਹ ਪੁਲਿਸ ਨੂੰ ਵੀ ਕਹਿੰਦਾ ਮੈਂ ਜਾ ਕੇ ਕਰਵਾ ਕੇ ਤੇ ਸਾਰਾ ਪ੍ਰੋਸੈਸ ਕਰੂੰਗਾ।
ਉਹ ਆਪਾਂ ਕਰਾਂਗੇ।
ਕਰੂੰਗਾ, ਅੰਕਲ ਵੀ ਨਾਲ ਜਾਣਗੇ।
ਨਾਲ ਜਾਣਗੇ।
ਹਾਂਜੀ।
ਮੈਂ ਗੱਲ ਨਹੀਂ ਕਰਨੀ, ਤੁਸੀਂ ਬੋਲ ਦਿਓ, ਬੋਲ ਦਿਓ, ਬੋਲ ਦਿਓ।
ਇਹ ਪਰਸੋਂ ਰਾਤ ਦੇ ਇੱਥੇ ਆਏ ਸੀਗੇ, ਮੈਂ ਸਵੇਰੇ ਸੈਰ ਕਰਨ ਜਾ ਰਿਹਾ ਸੀਗਾ, ਜੋ ਕੋਲ ਲਿਆ। ਔਰ ਜਦੋਂ ਦੇਖਿਆ ਕਿ ਰਾਤ ਮੈਂ ਸਮਝਿਆ ਸ਼ਾਇਦ ਕੌਣ ਅਨਨੋਨ ਬੰਦਾ, ਕੌਣ ਸ਼ਰਾਬੀ ਆ, ਕੌਣ ਹੈ, ਕੌਣ ਨਹੀਂ, ਪਤਾ ਨਹੀਂ ਸੀਗਾ। ਪਰ ਜਦੋਂ ਦੇਖਿਆ ਤਾਂ ਇਹਨਾਂ ਨੂੰ ਕੋਈ ਹੋਸ਼ ਨਹੀਂ ਸੀ। ਚਲੋ ਅਸੀਂ ਥੋੜ੍ਹੀ ਬਹੁਤ ਜੋ ਸਾਡੇ 'ਚ ਹਿੰਮਤ ਸੀ, ਅਸੀਂ ਚਾਹ ਪਾਣੀ, ਰੋਟੀ ਪਾਣੀ ਇਹਨਾਂ ਨੂੰ 2-3 ਦਿਨ ਖਿਲਾਇਆ ਪਿਲਾਇਆ। ਲੇਕਿਨ ਮੈਂ ਚਾਰੇ ਪਾਸੇ ਜੋ ਆਸ਼ਰਮ ਸੀਗੇ, ਬਿਰਕਾਂ ਵਾਲਾ ਔਰ ਇੱਧਰ ਸਾਹਨੀ ਔਰ ਬੜੇ ਪਿੰਡ, ਕਿਸੇ ਨੇ ਹਾਮੀ ਨਹੀਂ ਭਰੀ। ਔਰ ਉਸ ਤੋਂ ਬਾਅਦ ਮੈਂ ਇੱਕ ਮਨੁੱਖੀ ਸੇਵਾ ਕੇਂਦਰ ਹੈਗਾ ਜਿਹੜਾ ਲੁਧਿਆਣੇ, ਉਹਨਾਂ ਨਾਲ ਵੀ ਕੰਟੈਕਟ ਕੀਤਾ, ਪਰ ਉਹਨਾਂ ਨੇ ਵੀ ਕੋਈ ਮੈਨੂੰ ਅੱਛਾ ਰਿਸਪੌਂਸ ਦਿੱਤਾ ਨਹੀਂ ਹੈ। ਪਰ ਮੈਂ ਅੱਜ ਇਸ ਵਕਤ, ਅੱਜ ਤੀਏ ਦਿਨ ਦੇ ਬਾਅਦ 'ਚ ਮੈਂ ਬੜਾ ਲਾਚਾਰ ਹੋ ਗਿਆ ਸੀਗਾ ਕਿ ਮੈਂ ਕਿਹਦਾ ਲੜ ਫੜਾਂ ਤੇ ਇਸ ਸਿਆਣੇ ਬਜ਼ੁਰਗ ਨੂੰ ਮੈਂ ਕਿਹਦੇ ਅੱਗੇ ਤੋਰ ਦਿਆਂ। ਮੈਂ ਬਹੁਤ ਪਰੇਸ਼ਾਨ ਸੀ 2-3 ਦਿਨ ਤੋਂ। ਈਵਨ ਮੈਂ 2-3 ਦਿਨ ਆਪਣੀ ਫੈਕਟਰੀ ਵੀ ਗਿਆ ਨਹੀਂ, ਕਿਉਂਕਿ ਮੇਰਾ ਹਰ ਵੇਲੇ ਧਿਆਨ ਇਸ ਬਜ਼ੁਰਗ ਵੱਲ ਰਹਿੰਦਾ ਸੀਗਾ ਕਿ ਸਾਡੇ ਹੱਥਾਂ 'ਚ ਇੱਕ ਚੰਗਾ ਭਲਾ ਬੰਦਾ ਜਿਹੜਾ ਠੀਕ ਠਾਕ ਹੈਗਾ, ਉਹ ਸਾਡੇ ਹੱਥੋਂ ਨਿਕਲ ਜਾਵੇ। ਇਹ ਜੋ ਸੇਵਾ ਕੇਂਦਰ ਲਿਖਦੇ ਆ, ਆਸ਼ਰਮ ਕਹਿੰਦੇ ਆ, ਮੈਂ ਸਪਸ਼ਟ ਕਹੂੰਗਾ ਇਹ ਬੇਕਾਰ ਆ। ਇਹ ਸਿਰਫ ਇਹਦੇ ਦੁਕਾਨਦਾਰੀਆਂ ਹੈ, ਕਿਸੇ ਨੂੰ ਝੱਲ ਕੇ ਰਾਜੀ ਨਹੀਂ ਹੈ। ਪਰ ਉਹ ਹੁਣ ਬਾਅਦ ਇਹ ਮੇਰਾ ਵੀਰ ਛੋਟਾ ਮੇਰੇ ਇੱਥੇ ਅਸੀਂ ਖਾਣਾ ਖੁਣਾ ਖਿਲਾ ਰਹੇ ਸੀਗੇ, ਮੇਰੇ ਕੋਲ ਦੀ ਲੰਘ ਕੇ ਜਾ ਰਿਹਾ ਸੀਗਾ। ਇਹਨੇ ਬੜੀ ਦਲੇਰੀ ਦਿਖਾ ਲਈ, ਬੜੀ ਇਹਨੇ ਮਨੁੱਖਤਾ ਦੇ ਉੱਤੇ ਸਹਿਮਤੀ ਦਿਖਾਈ। ਕਹਿੰਦਾ ਜੀ ਮੈਂ ਕੇਅਰ ਕਰੂੰਗਾ, ਤੁਸੀਂ ਲਿਖ ਕੇ ਦੇ ਦਿਓ ਕਿ ਕੱਲ੍ਹ ਨੂੰ ਕੋਈ ਨਹੀਂ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ। ਪਰ ਮੈਂ ਇੱਕ ਚੀਜ਼ ਨਾਲ ਇੱਕ ਦੱਸਣਾ ਚਾਹੁੰਦਾ ਕਿ ਜ਼ਿੰਮੇਵਾਰ ਮੈਂ ਉਨਾ ਕੁ ਹੀ ਹਾਂ ਜਿੰਨਾ ਮੈਨੂੰ ਪਤਾ ਨਹੀਂ ਹੈ, ਅਨਨੋਨ ਸੀ। ਮੈਂ ਆਪਣੇ ਬਿਹਾਫ ਤੇ ਇਨਸਾਨੀਅਤ ਦੇ ਨਾਤੇ ਮੈਂ ਜੋ ਕਰਨਾ ਉਹ ਕਰ ਰਿਹਾ ਸੀਗਾ ਤੇ ਇਨਸਾਨ ਦੇ ਨਾਤੇ ਮੈਂ ਅੱਗੇ ਕਰ ਰਿਹਾ ਵੀ ਆਪਾਂ ਜੀ ਜੋ ਕੁਝ ਕਰਨਾ।
ਕੋਈ ਛੱਡ ਗਿਆ ਵਾ।
ਹਾਂਜੀ, ਬਾਕੀ ਲਾਅ ਜੋ ਵੀ ਹੈਗੇ, ਲਾਅ ਹੈਗੇ, ਪਰ ਜੋ ਇਨਸਾਨੀਅਤ ਦਾ ਲਾਅ ਤਾਂ ਇਹੀ ਕਹਿੰਦਾ ਹੈ ਕਿ ਕਿਸੇ ਨੂੰ ਛੱਤ ਦਿੱਤੀ ਜਾਵੇ ਤੇ ਉਹਦੇ ਨਾਲ ਕੋਈ ਉਹਦੀ ਜਾਨ ਤੇ ਨਾ ਆਵੇ।
ਸਹਾਰਾ ਬਣਾਇਆ।
ਸਹਾਰਾ ਬਣਾਇਆ ਜਾਵੇ। ਤੇ ਜੋ ਸਾਡੇ ਕੋਲ ਇਸ ਟਾਈਮ ਫੈਸਿਲਿਟੀ ਸੀ, ਅੰਕਲ ਕੋਲ ਸੀ, ਉਸ ਹਿਸਾਬ ਨਾਲ ਉਹਨਾਂ ਨੇ ਡਿਸੀਜਨ ਲੈ ਕੇ ਪ੍ਰੋਸੀਡ ਕੀਤਾ।
ਠੀਕ, thank you.
ਠੀਕ ਹੈ ਜੀ।
ਥੋੜਾ ਨੇੜੇ ਕਰੋ।
ਚਲੋ, ਬਹੁਤ ਵਧੀਆ ਗੱਲ ਹੈ ਸਾਹਿਬ ਤੁਹਾਡਾ। ਅਸੀਂ ਤੁਹਾਡੀ ਹਾਜ਼ਰੀ ਵਿੱਚ ਇਹ ਜੋ ਪਰਉਪਕਾਰ ਤਾਂ ਮੈਂ ਨਹੀਂ ਕਹਿ ਸਕਦਾ, ਇਹ ਜੋ ਪਰਮਾਤਮਾ ਨੇ ਕੋਈ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਅਸੀਂ ਨਿਭਾਉਣ ਲੱਗੇ ਹਾਂ ਤੇ ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਅਸੀਂ ਚਾਹੁੰਦੇ ਹਾਂ ਕਿ ਇੱਕ ਜਾਨ ਬਚ ਸਕੇ, ਸਾਡਾ ਇਹ ਉਪਰਾਲਾ। Thank you. ਇੱਕ ਆਪਣੇ ਵੀ।